ਪੰਜਾਬ ਦੇ ਲੋਕਾਂ ਨੇ ਦੁਖੀ ਹੋ ਕੇ ਪਹਿਲਾਂ ਕਾਂਗਰਸ ਨੇ ਰਾਜ ਕੀਤਾ, ਵਿੱਚ ਕੁਝ ਸਮਾਂ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਕੀਤਾ, ਤਾਂ ਉਹਨਾਂ ਸਰਕਾਰਾਂ ਤੋਂ ਦੁਖੀ ਹੋ ਕੇ ਸਾਡੇ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੂੰ ਵੋਟਾਂ ਪਾ ਕੇ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਸਾਡੇ ਕੋਲੇ ਵੋਟ ਦਾ ਅਧਿਕਾਰ ਹੈ, ਇਹ ਸਰਕਾਰ ਸਾਨੂੰ ਨਾ ਚੰਗੀ ਲੱਗੇ ਤਾਂ 5 ਸਾਲਾਂ ਬਾਅਦ ਅਸੀਂ ਉਹਨੂੰ ਬਦਲ ਕੇ ਆਪਦੇ ਮਨਪਸੰਦ ਦੀ ਸਰਕਾਰ ਬਣਾ ਲੈਂਦੇ ਹਾਂ। ਤਾਂ ਉਸੇ ਤਰ੍ਹਾਂ ਆਪਾਂ ਉਹਨਾਂ ਸਰਕਾਰਾਂ ਤੋਂ ਦੁਖੀ ਹੋ ਕੇ ਭਗਵੰਤ ਮਾਨ ਦੀ ਸਰਕਾਰ ਬਣਾਈ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਰਾਜ, ਉਹਨਾਂ ਸਰਕਾਰਾਂ ਦਾ ਤੇ ਇਹ ਸਰਕਾਰ ਦੀ ਜਿਹੜੀ ਵਿਚਾਰਧਾਰਾ ਹੈ ਜਾਂ ਇਹਦਾ ਸਿਸਟਮ ਹੈ ਦੇਸ਼ ਨੂੰ ਚਲਾਉਣ ਦਾ, ਅਸੀਂ ਤੁਹਾਨੂੰ ਉਸ ਬਾਰੇ ਖਾਸ ਕਰਕੇ ਦੱਸਣ ਖਾਤਰ ਆਏ ਹਾਂ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹਦਾ ਹਰਿਆਣੇ ਦੇ ਲੋਕਾਂ ਨੇ ਵੀ ਕਹਿੰਦੇ ਵਿਰੋਧ ਕੀਤਾ, ਰਾਜਸਥਾਨ ਦੇ ਲੋਕਾਂ ਨੇ ਵੀ ਵਿਰੋਧ ਕੀਤਾ, ਸਾਡੇ ਪੰਜਾਬ ਦੇ ਲੋਕਾਂ ਨੇ ਵੀ ਵਿਰੋਧ ਕੀਤਾ, ਪਰ ਵਿਰੋਧ ਕਰਨ ਦੇ ਬਾਵਜੂਦ ਇੱਕ ਪਾਰਟੀ ਦਾ ਐਡਾ ਵੱਡਾ ਵਿਰੋਧ ਹੋਵੇ, ਸਾਨੂੰ ਦੇਖਣ ਚ ਐਂ ਲੱਗਦਾ ਸੀ ਪੂਰਾ ਭਾਰਤ ਹੀ ਦਿੱਲੀ ਵਿੱਚ ਕਿ ਮੋਦੀ ਨੂੰ ਖੰਘਣ ਨਹੀਂ ਦੇਣਗੇ। 13 ਮਹੀਨਿਆਂ ਦੇ ਵਿਰੋਧ ਦੇ ਵਿੱਚ ਇੱਕ ਵੀ ਕਿਸਾਨ ਤੇ ਲਾਠੀ ਜਾਂ ਗੋਲੀ ਨਹੀਂ ਲੱਗੀ। ਜੇ ਮੋਦੀ ਸਾਹਿਬ ਚਾਹੁੰਦਾ ਤਾਂ ਉੱਥੇ ਚਿੜੀ ਨਹੀਂ ਚੁੱਕਣ ਦਿੰਦਾ ਸੀ। ਪਰਿਵਰਤਨ ਲਿਆਂਦਾ। ਕਿਹੜਾ ਪਰਿਵਰਤਨ ਲਿਆਂਦਾ? ਕਿ ਜਿਹੜਾ ਕਾਂਗਰਸ ਦੇ ਅਕਾਲੀਆਂ ਦੇ ਰਾਜ ਦੇ ਵਿੱਚ ਇਸ ਤੁਹਾਡੇ ਖਾਤੇ 'ਚ ਪਾਵਾਂਗੇ। ਤਾਂ ਜਦੋਂ ਸਰਕਾਰ ਬਣ ਗਈ, ਅੱਜ 3.5 ਸਾਲ ਹੋ ਗਏ।
ਬੋਲੇ ਸੋ ਨਿਹਾਲ।
ਆਇਓ ਮੈਂਬਰ ਸਾਹਿਬ, ਆਜੋ। ਤੁਹਾਨੂੰ ਪਾਉਣਾ ਜੀ।
ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਮੈਂ ਜਿੱਥੇ ਪਰਿਵਾਰ ਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਉੱਥੇ ਨਾਲ ਮੇਰੀ ਟੀਮ ਦੇ ਮੈਂਬਰ ਸਰਦਾਰ ਗੁਰਮੇਲ ਸਿੰਘ ਜੀ, ਮੰਡਲ ਪ੍ਰਧਾਨ, ਉਹਨਾਂ ਦੇ ਨਾਲ ਜਗਵਿੰਦਰ ਸਿੰਘ ਜੀ, ਮੇਰੇ ਸਾਬਕਾ ਮੰਡਲ ਪ੍ਰਧਾਨ, ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਇਸ ਪਿੰਡ ਤੋਂ ਸਾਡੇ ਪੁਰਾਣੇ ਕਾਰਜਕਰਤਾ ਦਰੋਗਾ ਸਿੰਘ ਜੀ, ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਅੱਜ ਆਪਾਂ ਨੂੰ ਵਿਚਾਰ ਚਰਚਾ ਕਰਨਾ ਮੌਕਾ ਮਿਲਿਆ। ਅੱਜ ਬਹੁਤ ਗੱਲਾਂ ਸਰਪੰਚ ਸਾਹਿਬ ਨੇ ਦੱਸੀਆਂ। ਮੈਂ ਤਾਂ ਤੁਹਾਨੂੰ ਭਾਰਤੀ ਜਨਤਾ ਪਾਰਟੀ ਬਾਰੇ ਦੱਸਣ ਦੀ ਕੋਸ਼ਿਸ਼ ਕਰਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਵੜਨ ਤੋਂ ਰੋਕਣ ਲਈ ਬਹੁਤ ਵੱਡੀਆਂ ਕੋਸ਼ਿਸ਼ਾਂ ਅੱਜ ਤੋਂ ਨਹੀਂ, ਪਿੱਛੇ ਤੋਂ ਰਹੀਆਂ। ਉਹ ਕਿਉਂ ਰਹੀਆਂ? ਕਿ ਜਿਹੜੇ ਲੀਡਰ ਸੀ, ਪਿਛਲੇ ਲੀਡਰ ਸੀ, ਉਹਨਾਂ ਦਾ ਮਕਸਦ ਸੀ ਵੀ ਕਿਸੇ ਤਰੀਕੇ ਨਾਲ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਸਟੇਟ ਦੇ ਵਿੱਚ ਆ ਜਾਂਦੀ ਹੈ, ਉੱਥੇ ਫਿਰ ਲੋਕਾਂ ਦੀ ਸਰਕਾਰ ਹੋ ਜਾਂਦੀ ਹੈ, ਕਿਸੇ ਪਰਿਵਾਰ ਦੀ ਸਰਕਾਰ ਨਹੀਂ ਰਹਿੰਦੀ। ਜੇ 11 ਮੈਂਬਰੀ ਟੀਮ ਜਿਵੇਂ ਤੁਹਾਡੇ ਪਿੰਡ ਦੀ ਹੋਵੇ, ਕਿਸੇ ਐਮਐਲਏ ਦਾ ਰਾਜ ਨਹੀਂ ਹੁੰਦਾ। ਇਹ ਭਾਰਤੀ ਜਨਤਾ ਪਾਰਟੀ ਦਾ ਫਲਸਫਾ ਹੈ। ਇਹਨਾਂ ਨੂੰ ਰੋਕਣ ਵਾਸਤੇ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ। ਤੁਸੀਂ ਯਾਦ ਕਰੋ ਕਿ ਭਾਰਤੀ ਜਨਤਾ ਪਾਰਟੀ ਦੀ ਸੋਚ ਹੈ, ਜਿਹੜੇ ਲੋਕਾਂ ਨੇ ਇਹ ਕਿਹਾ ਕਿ ਪੰਜਾਬ ਵਿਰੋਧੀ ਹੈ ਭਾਰਤੀ ਜਨਤਾ ਪਾਰਟੀ, ਕਿਸਾਨ ਵਿਰੋਧੀ ਹੈ ਭਾਰਤੀ ਜਨਤਾ ਪਾਰਟੀ, ਜਿਹੜੇ ਕਹਿੰਦੇ ਸੀ ਕਿ ਜੋ ਕਾਲੇ ਕਾਨੂੰਨ ਲਿਆ ਰਹੇ ਹੈ, ਉਹ ਪੰਜਾਬ ਦਾ ਨੁਕਸਾਨ ਹੋਣਾ ਹੈ। ਸਾਥੀਓ, ਗੱਲ ਦੇਖਣ ਦੀ ਗੱਲ ਹੈ ਕਿ ਜਿਹੜੇ ਕਾਨੂੰਨਾਂ ਬਾਰੇ ਗੱਲਾਂ ਕਰਦੇ ਸੀ, ਉਹ ਆਪ ਉਹਨਾਂ ਜਿਹੜੇ ਬਣ ਰਹੇ ਆ ਨਾ ਵੱਡੇ ਵੱਡੇ, ਉਹਦੇ ਵਿੱਚ ਆਪ ਫਸਲਾਂ ਦੇ ਰਹੇ ਆ। ਭਾਰਤੀ ਜਨਤਾ ਪਾਰਟੀ ਨੂੰ ਸਿੱਖ ਵਿਰੋਧੀ ਕਿਹਾ ਗਿਆ। ਵਿਰੋਧੀ ਲੀਡਰ ਸਿੱਖਾਂ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦਾ ਰੋਲ। 1984 ਦੇ ਵਿੱਚ ਕਤਲੇਆਮ ਹੋਇਆ, 40 ਸਾਲਾਂ ਤੱਕ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ ਤੇ ਜਦੋਂ ਮੋਦੀ ਸਾਹਿਬ ਆਏ ਤੇ ਉਹ ਸੱਜਣਹਾਰ ਹੋਰਾਂ ਨੂੰ, ਉਹਨਾਂ ਨੂੰ ਹੁਣ ਜੇਲ੍ਹਾਂ ਦੇ ਵਿੱਚ ਬੈਠੇ, ਉਹ ਆਪਦਾ ਪਛਤਾਚਾਪ ਕਰ ਰਹੇ ਆ ਵੀ ਅਸੀਂ ਕੀ ਕੀਤਾ ਸੀ। ਜਿਹੜੀ ਕਿਤੇ ਮਿਸਾਲ ਨਹੀਂ ਮਿਲਦੀ ਦੁਨੀਆ ਦੇ ਵਿੱਚ। ਉਸ ਕੁਰਬਾਨੀ ਨੂੰ ਇਕੱਲੇ ਹਿੰਦੁਸਤਾਨ ਹੀ ਨਹੀਂ, ਵਰਲਡ ਜਿਹੜਾ ਸਾਰੇ ਭਾਰਤ ਦੇ ਵਿੱਚ ਮਨਾਇਆ ਜਾਣਾ ਹੈ, ਉਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਲਸਫਾ, ਸਾਡੇ ਦਸਾਂ ਗੁਰੂਆਂ ਦਾ ਫਲਸਫਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਜੋ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜਾਤ ਪਾਤ ਨੂੰ ਖਤਮ ਕਰਨ ਵਾਸਤੇ, ਜ਼ਬਰ ਦੇ ਖਿਲਾਫ ਲੜਨ ਦੀ ਖਾਤਰ ਜੋ ਉਹਨਾਂ ਨੇ ਸਰਬੰਸ ਵਾਰਿਆ, ਉਹਦੇ ਬਾਰੇ ਉਹ ਸਾਰਾ ਸਿਲੇਬਸ ਦੇਸ਼ ਦੀ ਆਜ਼ਾਦੀ ਤੋਂ 75 ਸਾਲਾਂ ਬਾਅਦ ਪਹਿਲੀ ਵਾਰੀ ਛਪ ਰਿਹਾ ਹੈ। ਇਹ ਭਾਰਤ ਸੀ ਔਰੰਗਜ਼ੇਬ ਦੇ ਨਾਂ ਤੇ ਸੜਕਾਂ ਬਣੀਆਂ ਹੁੰਦੀਆਂ ਸੀ, ਦਿੱਲੀ ਦੇ ਵਿੱਚ ਸੜਕਾਂ ਬਣੀਆਂ ਹੁੰਦੀਆਂ ਸੀ, ਉਹਨਾਂ ਦੀਆਂ ਬਣੀਆਂ ਹੁੰਦੀਆਂ ਸੀ ਜਿਨ੍ਹਾਂ ਨੇ ਬਹੁਤ ਵੱਡੇ ਜ਼ੁਲਮ, ਜਿਨ੍ਹਾਂ ਨੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਹੋਈ ਹੈ, ਜਿਹਦੇ ਕਰਕੇ ਕੁਰਬਾਨੀ ਹੋਈ, ਉਹਨਾਂ ਨੇ ਸ਼ਹਾਦਤ ਦਿੱਤੀ, ਉਹਨਾਂ ਲੋਕਾਂ ਦੇ ਕਾਰਨ ਉਹਨਾਂ ਨਾਵਾਂ ਤੇ ਸੜਕਾਂ ਬਣੀਆਂ। ਤੇ ਅੱਜ ਭਾਰਤੀ ਜਨਤਾ ਪਾਰਟੀ ਇਹ ਸਾਰਾ ਕੁਝ ਭੁਲਾ ਕੇ ਜੋ ਸਾਡੇ ਗੁਰੂਆਂ ਦੀਆਂ ਦੇਣ ਹੈ, ਉਹਦੇ ਉੱਤੇ ਚੱਲ ਰਹੀ ਹੈ। ਤਾਂ ਮੇਰਾ ਕਹਿਣ ਦਾ ਮਤਲਬ ਸੀ ਕਿ ਭਾਰਤੀ ਜਨਤਾ ਪਾਰਟੀ ਇੱਕ ਪਿੰਡਾਂ 'ਚ ਨਾ ਵੜੇ, ਉਹਦੇ ਲਈ ਜਿਹੜਾ ਹੈਗਾ। ਸਾਥੀਓ, ਹੁਣ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸਾਡੇ ਬੱਚੇ ਪੜ੍ਹੇ ਲਿਖੇ ਹੋਏ, ਸੋਸ਼ਲ ਮੀਡੀਆ ਚੱਲ ਰਿਹਾ ਹੈ। ਅੱਜ ਜੋ ਸੁਬਾਹ ਹੁੰਦਾ, ਸ਼ਾਮ ਤੱਕ ਉਹਦਾ ਰਿਜ਼ਲਟ ਨਿਕਲਦਾ ਹੈ ਕਿ ਕੌਣ ਸਹੀ ਹੈ, ਕੌਣ ਗਲਤ ਹੈ।
ਤਾਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਅੱਜ ਪਿੰਡ ਪਿੰਡ ਦੇ ਵਿੱਚ ਜਿਹੜਾ ਹੈਗਾ, ਜਿਹਨਾਂ ਨੂੰ ਜਦੋਂ ਹੁੰਦਾ ਸੀਗਾ ਇਹ ਕਾਂਗਰਸ ਪਾਰਟੀ ਹੁੰਦੀ ਸੀ, ਕੋਈ ਹੁੰਦੀ ਸੀ, ਜਦੋਂ ਕਿਤੇ ਸਾਡੇ ਲੀਡਰ ਨੇ ਆਉਣਾ ਤੇ ਭਾਰਤੀ ਜਨਤਾ ਕਿਸਾਨਾਂ ਦੇ ਝੰਡੇ ਲਾ ਕੇ ਆਪ ਇਕੱਠੇ ਹੋ ਕੇ, ਸਭ ਤੋਂ ਪਹਿਲਾਂ ਫੇਸਬੁੱਕ ਜਿਹੜੀ ਹੁੰਦੀ ਸੀ ਨਾ, ਉਹ ਵੱਡੇ ਲੀਡਰਾਂ ਦੀ ਭਰੀ ਹੁੰਦੀ ਸੀ, ਕਾਂਗਰਸ ਦੇ ਜਾਂ ਅਕਾਲੀ ਦੇ, ਉਹਨਾਂ ਦਾ ਵਿਰੋਧ ਹੋ ਗਿਆ, ਵਿਰੋਧ ਹੋ ਗਿਆ, ਵਿਰੋਧ ਹੋ ਗਿਆ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਕਿ ਅੱਜ ਪੰਜਾਬ ਕਰਜ਼ੇ ਦੇ ਜੰਜਾਲ 'ਚ ਫਸਿਆ, ਅੱਜ ਪੰਜਾਬ ਨਸ਼ੇ ਦੇ ਜੰਜਾਲ 'ਚ ਫਸਿਆ। ਤਾਂ ਮੈਂ ਕਹਿੰਦਾ ਕਿ ਚਾਹੇ ਤੁਸੀਂ ਬੈਠੇ ਹੋ, ਚਾਹੇ ਮੈਂ ਬੈਠਾ, ਕਿਹੜਾ ਸੋਚੂਗਾ ਕਿ ਇਸ ਤਰ੍ਹਾਂ ਦਾ ਮਾਹੌਲ ਸਾਡੇ ਪੰਜਾਬ 'ਚ ਹੋਵੇ ਕਿ ਸਾਡਾ ਬੱਚਾ ਘਰੋਂ ਬਾਹਰ ਨਿਕਲੇ, ਮਾਂ ਪਿਓ ਸੋਚੇ ਯਾਰ ਕਿਤੇ ਨਸ਼ੇੜੀ ਨਾ ਪੈ ਜਾਏ, ਇਹ ਨਾ ਹੋਵੇ ਨਸ਼ਾ ਕਰ ਲੇ। ਤੇ ਸੂਬੇ ਦੀ ਤਰੱਕੀ ਹੈ ਜਿਹੜੀ, ਉਹ ਤਰੱਕੀ ਜਿਹੜੀ ਮਜ਼ਬੂਤ ਹੱਥਾਂ ਦੇ ਵਿੱਚ ਆਵੇ ਤਾਂ ਹੀ ਤਰੱਕੀ। ਤੁਸੀਂ, ਮੈਂ ਬਾਹਰਲੀ ਸੂਬੇ ਦੀ ਗੱਲ ਨਹੀਂ ਕਰਦਾ, ਮੈਂ ਹਰਿਆਣੇ ਦੀ ਗੱਲ ਕਰਦਾ, ਜਿਹਨੂੰ ਸੂਬੀ ਕਹਿੰਦੇ ਸੀ, ਚੌਥਾ ਹਿੱਸਾ ਹੈ ਪੰਜਾਬ ਦਾ, ਅੱਜ ਚਾਰ ਗੁਣਾ ਪੰਜਾਬ ਤੋਂ ਵੱਧ ਗਿਆ। ਅੱਜ ਲੋਕਾਂ ਦਾ ਜੀਵਨ ਪੱਧਰ ਉੱਚਾ ਹੋ ਗਿਆ। ਤਾਂ ਮੈਂ ਕਹਿ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤਾਂ ਫਿਰ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ। ਜਿਵੇਂ ਯੂਪੀ ਦੇ ਵਿੱਚ ਤੁਸੀਂ ਦੇਖਿਆ ਕਿ ਜਿੱਥੇ ਜੰਗਲ ਰਾਜ ਹੁੰਦਾ ਸੀ, ਅੱਜ ਉੱਥੇ ਰਾਮ ਰਾਜ ਹੋਇਆ। ਆਉਣ ਵਾਲੇ ਟਾਈਮ ਦੇ ਵਿੱਚ ਯੋਗੀ ਵਰਗੀ ਮਜ਼ਬੂਤ ਲੀਡਰਸ਼ਿਪ ਪੰਜਾਬ ਦੇ ਵਿੱਚ ਚਾਹੀਦੀ ਹੈ। ਤੇ ਮੈਂ ਕਹਿ ਸਕਦਾ ਲੋੜ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਉਣੀ ਹੈ, ਕਿਉਂਕਿ ਅੱਜ ਜੇ ਡਬਲ ਇੰਜਨ ਸਰਕਾਰ ਜਿਹੜੇ ਏਰੀਏ ਹੋਊਗੀ, ਉਸੇ ਏਰੀਏ ਦੀ ਤਰੱਕੀ ਹੋਊਗੀ। ਮੈਂ ਇਹ ਕਹਿੰਦਾ ਕਿ ਜਿਹੜੇ ਆਪ ਵਾਲੇ ਆ ਤੇ ਇਕੱਲੇ ਤੁਸੀਂ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਓ। ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਆ, ਉਹ ਲੈ ਕੇ ਆਉਂਦੀ ਹੈ। ਇਹਨਾਂ ਦਾ ਮਕਸਦ ਇਹ ਹੈ ਕਿ ਅਸੀਂ ਦਿਖਾ ਕੇ ਹੋਰ ਲੋਨ ਲੈ ਲਾਂਗੇ, ਤੁਹਾਡੇ ਨਾਲ ਮਕਸਦ ਨਹੀਂ ਹੈ। ਦਿੱਤਾ ਤਾਂ 1000 ਰੁਪਇਆ ਨਹੀਂ ਜਾਂਦਾ ਤੇ ਕਹਿ ਵੀ ਲੱਖ ਰੁਪਇਆ ਅਸੀਂ ਕਿਸਾਨ ਨੂੰ ਸਾਲ ਦਾ ਦੇਵਾਂਗੇ। ਭਲਿਓ ਲੋਕੋ, ਜਦੋਂ ਕਿਸਾਨ ਨੂੰ ਤੁਸੀਂ ਲੱਖ ਰੁਪਇਆ ਦਿਓਗੇ ਸਾਲ ਦਾ, 8500, 8,500 ਕਰੋੜ ਰੁਪਇਆ ਚਾਹੀਦਾ ਸਾਲ ਦਾ। ਤੇ 8,500 ਕਰੋੜ ਰੁਪਇਆ ਤੁਸੀਂ ਕਿੱਥੋਂ ਦਿਓਗੇ? ਤਨਖਾਹ ਦੇਣ ਵਾਸਤੇ 2500 ਰੁਪਇਆ ਲੈਂਦੇ ਹੋ ਹਰ ਮਹੀਨੇ ਦੀ ਤਨਖਾਹ, ਲੋਨ ਲੈਂਦੇ ਹੋ।
ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ। ਮੈਂ ਧੰਨਵਾਦ ਕਰਦਾ ਸੁਪਰੀਮ ਕੋਰਟ ਦਾ, ਮੈਂ ਧੰਨਵਾਦ ਕਰਦਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਹਦੇ ਖਿਲਾਫ ਬਿਗਲ ਵਜਾਇਆ। ਤਾਂ ਜਿਹੜਾ ਹੈਗਾ ਇਹ ਪਾਰਟੀ ਨੂੰ, ਜਿਹੜੀ ਆਪ ਦੀ ਪਾਰਟੀ ਹੈ, ਉਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਉਹ ਤੋਂ ਹੱਥ ਪਿੱਛੇ ਖਿੱਚਣੇ ਪੈਣੇ ਹੈ। ਜਿਹੜੀ ਠੱਗੀ ਮਾਰਨ ਦੀ ਕੋਸ਼ਿਸ਼ ਸੀ, ਉਹ ਲੋਕਾਂ ਨੇ ਸਮਝ ਲਿਆ, ਠੱਗੀ ਨਹੀਂ ਉਹਨਾਂ ਦੇ ਵਿੱਚ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਏ ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ ਕਿ ਆਓ ਰਲ ਕੇ ਆਪਾਂ ਭਾਰਤੀ ਜਨਤਾ ਪਾਰਟੀ ਨਾਲ ਲੜੀਏ। ਸਾਡਾ ਰੰਗਲਾ ਪੰਜਾਬ ਜਿਹੜਾ ਅੱਜ ਕੰਗਲਾ ਬਣਾਤਾ, ਰੰਗਲਾ ਪੰਜਾਬ ਬਣਾਈਏ। ਜਿਵੇਂ ਬਾਕੀ ਹਿੰਦੁਸਤਾਨ ਤਰੱਕੀ ਵੱਲ ਜਾ ਰਿਹਾ ਹੈ, ਉਸੇ ਤਰ੍ਹਾਂ ਤਰੱਕੀ ਵੱਲ ਜਾਈਏ। ਆਉਣ ਵਾਲੇ ਟਾਈਮ ਤੇ ਸਾਡੇ ਬੱਚੇ, ਸਾਡੇ ਪਰਿਵਾਰ ਸੁਰੱਖਿਅਤ ਰਹਿਣ ਔਰ ਸਾਡਾ ਜਿਹੜਾ ਹੈਗਾ ਅਮਨ ਅਮਾਨ ਸ਼ਾਂਤੀ ਹੋਵੇ। ਜਿਵੇਂ ਭਾਈਚਾਰਕ ਸਾਂਝ ਪਹਿਲਾਂ ਅਸੀਂ ਉਹ ਕਰਦੇ ਹੋਏ ਅਸੀਂ ਆਪਣਾ ਵਧੀਆ ਜੀਵਨ ਬਤੀਤ ਕਰ ਸਕੀਏ। ਇਸ ਲਈ ਅੱਜ ਤੁਸੀਂ ਸਾਰੇ ਉਸ ਗੱਲ ਦਾ ਗਵਾਹ ਬਣੇ ਹੋ। ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਮੈਂ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਚੱਲੋ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਕੇ ਜਿਹੜੇ ਰਹਿੰਦੇ ਮਸਲੇ ਆ ਸਾਡੇ ਹੱਲ ਕਰਵਾ ਸਕੀਏ। ਬਹੁਤ ਬਹੁਤ ਧੰਨਵਾਦ।
ਪਾਰਟੀ ਸ਼ਾਮਲ ਹੋ ਰਹੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਪਾਰਟੀ ਦੀ ਵਿਚਾਰਧਾਰਾ ਦੇ ਸੰਬੰਧ ਪਾਰਟੀ ਦੇ ਵਿੱਚ ਸ਼ਮੂਲੀਅਤ ਹੈ।
ਹਾਂਜੀ ਸਿੰਗਲਾ ਜੀ, ਅੱਜ ਬੁਰਜ ਮਹਿਮਾ ਚ ਆਏ ਆ ਮੌੜ ਪਰਿਵਾਰ ਦੇ ਘਰ 'ਚ ਤੇ ਇੱਕ ਸੰਬੋਧਨ ਵੀ ਕੀਤਾ ਤੁਸੀਂ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਪ੍ਰੋਗਰਾਮ ਬਾਰੇ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਅੱਜ ਪਿੰਡ ਬੁਰਜ ਮਹਿਮਾ ਦੇ ਵਿੱਚ, ਜ਼ਿਲ੍ਹਾ ਬਠਿੰਡਾ ਦੇ ਵਿੱਚ ਹੋਈ ਹੈ, ਜਿੱਥੇ ਮੌੜ ਪਰਿਵਾਰ ਦੇ ਸੱਦੇ ਤੇ ਇਕੱਠੇ ਹੋਏ ਆ। ਇੰਨੇ ਲੋਕਾਂ ਦੀ ਸ਼ਮੂਲੀਅਤ ਔਰ ਉਹ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਪ੍ਰਤੀ ਜਿਹੜੀ ਲੋਕਾਂ ਦੇ ਉਹ ਭੁਲੇਖੇ ਸੀਗੇ, ਉਹਨਾਂ ਚੋਂ ਦੂਰ ਹੋਏ ਹੈ। ਬਹੁਤ ਲੋਕ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਹੈ। ਇੱਧਰੋਂ ਗੱਲ ਕਲੀਅਰ ਹੋ ਚੁੱਕੀ ਹੈ ਕਿ ਲੋਕ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਔਰ ਜੋ ਬਾਕੀ ਪਾਰਟੀਆਂ ਨੇ ਦੁਸ਼ਪ੍ਰਚਾਰ ਕੀਤਾ ਸੀ, ਉਹਨਾਂ ਨੂੰ, ਉਹਨਾਂ ਦੇ ਏਜੰਡੇ ਜਿਹੜੇ ਸੀ, ਉਹ ਏਜੰਡੇ 'ਚ ਫੇਲ ਹੋ ਚੁੱਕੇ ਆ ਉਹ, ਤੇ ਲੋਕ ਗੱਲ ਸਮਝ ਚੁੱਕੇ ਆ ਕਿ ਭਾਰਤੀ ਜਨਤਾ ਪਾਰਟੀ ਹੀ ਆਉਣ ਵਾਲੇ ਟਾਈਮ ਦੇ ਪੰਜਾਬ ਨੂੰ ਇੱਕ ਵਧੀਆ ਪ੍ਰਸ਼ਾਸਨ, ਵਧੀਆ ਸਰਕਾਰ, ਰੰਗਲਾ ਪੰਜਾਬ, ਪੁਰਾਣਾ ਪੰਜਾਬ, ਉਹੀ ਪੰਜਾਬ ਜਿੱਥੇ ਸਾਰੇ ਲੋਕ ਭੰਗੜੇ ਪਾਉਂਦੇ ਸੀ ਤੇ ਵਧੀਆ ਗੇਮਾਂ ਦੇ ਵਿੱਚ, ਖੇਡਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਹਰ ਅੱਗੇ ਰਹਿੰਦੇ ਸੀ, ਉਹ ਆਉਣ ਵਾਲੇ ਟਾਈਮ ਦੇ ਭਾਰਤੀ ਜਨਤਾ ਪਾਰਟੀ ਦੇ ਟਾਈਮ ਦੇ ਵਿੱਚ ਹੋਣਾ ਤੇ ਇਹ ਲੋਕ ਸਮਝ ਚੁੱਕੇ ਆ। ਹੁਣ ਭਾਰਤੀ ਜਨਤਾ ਪਾਰਟੀ 2027 ਦੇ ਵਿੱਚ ਸਰਕਾਰ ਬਣਾਏਗੀ, ਇਹ ਗੱਲ ਪੱਥਰ ਤੇ ਲਕੀਰ।
ਇੱਕ ਜਿਹੜੀ ਕਿਸਾਨਾਂ ਦੇ ਜ਼ਮੀਨਾਂ ਹਥਿਆਉਣ ਲਈ ਨੀਤੀ ਬਣੀ ਹੈ, ਉਹਦੇ ਬਾਰੇ ਕੀ ਕਹਿਣਾ, ਜੋ ਕਿੱਥੇ ਕੁ ਖੜੀ ਹੈ ਭਾਜਪਾ ਸਰਕਾਰ ਦੀ?
ਇਹ ਬਹੁਤ ਵੱਡਾ ਡਾਕਾ ਹੈ ਕਿਸਾਨਾਂ ਦੇ ਨਾਲ। ਜਿਹੜੇ ਕਿਸਾਨਾਂ ਨੇ, ਲੋਕਾਂ ਨੇ, ਗਰੀਬਾਂ ਨੇ, ਮਜ਼ਦੂਰਾਂ ਨੇ ਇਹਨਾਂ ਨੂੰ 92 ਐਮਐਲਏ ਦਿੱਤੇ ਤੇ ਅੱਜ ਉਹਨਾਂ ਦੇ ਹੀ ਗਲਾਂ ਦੇ ਵਿੱਚ ਅੰਗੂਠਾ ਦੇਣ ਵਾਲੀ ਜਿਹੜੀ ਪਾਲਿਸੀ ਲੈ ਕੇ ਆਏ ਹੈ, ਇਹ ਪਾਲਿਸੀ ਜਿੱਥੇ ਖੇਤ ਮਜ਼ਦੂਰ ਦੀ ਬਰਬਾਦੀ ਹੋਏਗੀ, ਉੱਥੇ ਇਹ ਜਿਹੜੀਆਂ ਜ਼ਮੀਨਾਂ ਹੈ ਐਕਵਾਇਰ ਕਰਕੇ ਲੋਕਾਂ ਨੂੰ ਪਤਾ ਨਹੀਂ ਕਿੰਨੇ ਸਾਲ, 10 ਸਾਲ, 20 ਸਾਲ, 30 ਸਾਲ ਤੱਕ ਇਹਨਾਂ ਦਾ ਇੰਤਜ਼ਾਰ ਕਰਨਾ ਪੈਣਾ ਹੈ। ਔਰ ਉਸ ਟਾਈਮ ਤੇ ਮੈਂ ਕਹਿ ਸਕਦਾ ਕਿ ਜਿੱਥੇ ਪੰਜਾਬ ਦੇ ਲੋਕਾਂ ਦੀ ਬਰਬਾਦੀ ਹੋਣੀ ਹੈ, ਉੱਥੇ ਜਿਹੜੇ ਲੋਕ ਖੇਤੀ ਦੇ ਆਧਾਰ ਧੰਦੇ ਤੇ ਨਿਰਭਰ ਨੇ, ਉਹਨਾਂ ਦਾ ਉਜਾੜਾ ਹੋਣਾ ਹੈ। ਇਹਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ 17 ਤਰੀਕ ਤੋਂ ਇਸ ਜਿਹੜੀ ਹੈਗੀ ਆ ਪਾਲਿਸੀ ਦੇ ਖਿਲਾਫ ਜਿਹੜਾ ਵਿਰੋਧ ਪ੍ਰਦਰਸ਼ਨ
ਨਹੀਂ, ਜਿਹੜਾ ਸਟੇ ਵੀ ਹੋ ਚੁੱਕਿਆ ਇਹ ਤਾਂ ਇੱਕ ਵਾਰੀ ਕੋਰਟ ਵੱਲੋਂ।
ਇੱਕ ਮਿੰਟ, ਵਿਰੋਧ ਪ੍ਰਦਰਸ਼ਨ ਕਰਕੇ, ਲੋਕਾਂ ਨੂੰ ਲਾਮਬੰਦ ਕਰਕੇ ਇਹ ਜਿਹੜੀ ਇੱਕ ਯਾਤਰਾ ਕੱਢੀ ਜਾ ਰਹੀ ਹੈ, ਉਹ ਕੱਢਣੀ ਹੈ ਕਿਉਂਕਿ ਅਜੇ ਸਟੇ ਹੋਇਆ। ਇਹ ਸਟੇ ਨਹੀਂ, ਇਹ ਪਾਲਿਸੀ ਖਤਮ ਹੋਣੀ ਚਾਹੀਦੀ ਹੈ, ਵਾਪਸ ਲੈਣੀ ਚਾਹੀਦੀ ਹੈ। ਜਿੰਨਾ ਚਿਰ ਸਰਕਾਰ ਇਹ ਪਾਲਿਸੀ ਵਾਪਸ ਨਹੀਂ ਲਏਗੀ ਤੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਜਾਰੀ ਰਹੇਗਾ।
ਇਹ ਜਿਹੜੀਆਂ ਸਕੀਮਾਂ ਹੁੰਦੀਆਂ ਜੀ ਕੇਂਦਰ ਸਰਕਾਰ ਦੀਆਂ, ਲੋਕ ਭਲਾਈ ਸਕੀਮਾਂ ਬਹੁਤ ਆ, ਕੀ ਲੱਗਦਾ ਤੁਹਾਨੂੰ ਵੀ ਪਿੰਡਾਂ 'ਚ ਜਿਹੜੇ ਆਮ ਲੋੜਵੰਦ ਲੋਕ ਆ ਉਹਨਾਂ ਤੱਕ ਪਹੁੰਚਦੀਆਂ ਇਹ? ਕਿਉਂਕਿ ਸਕੀਮਾਂ ਤਾਂ ਬਹੁਤ ਆ ਸਰਕਾਰ ਨੇ ਬਹੁਤ।
ਬਹੁਤ ਜ਼ਿਆਦਾ ਸਕੀਮਾਂ ਨੇ। ਇਹ ਜਿਹੜੀ ਆਪ ਦੀ ਸਰਕਾਰ ਹੈ, ਇਹ ਹਰ ਇੱਕ ਸਕੀਮ ਦੇ ਡਿੱਕਾ ਲਾ ਰਹੀ ਹੈ। ਆਯੁਸ਼ਮਾਨ ਭਾਰਤ ਦੀ ਗੱਲ ਕਰਦੇ ਆ, ਉਹਦੇ ਤੇ ਸ਼ਰਤਾਂ ਲਾ ਰੱਖੀਆਂ, ਜਾਂ ਜਿਹੜੀਆਂ ਹੋਰ ਵਿਸ਼ਵਕਰਮਾ ਯੋਜਨਾ ਹੈ, ਹੋਰ ਯੋਜਨਾ ਹੈ, ਬੱਚਿਆਂ ਦੀ ਐਜੂਕੇਸ਼ਨ ਵਾਸਤੇ ਵਜ਼ੀਫੇ ਹੈ, ਉਹ ਸਾਰੀਆਂ ਸਕੀਮਾਂ ਤੇ ਜਿਹੜਾ ਹੈਗਾ ਉਹ ਇਹਨਾਂ ਨੇ ਰੋਕ ਲਾ ਰੱਖੀ ਹੈ ਤੇ ਤਾਂ ਕਿ ਜਿਹੜਾ ਹੈ ਲੋਕਾਂ ਨੂੰ ਫਾਇਦਾ ਨਾ ਮਿਲ ਸਕੇ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈਗੀ ਹੈ ਸਕੀਮਾਂ ਹੈ, ਉਹ ਲੋਕਾਂ ਨੂੰ ਰੋਕਣ ਵਾਸਤੇ, ਪਰ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਕੈਂਪ ਲਾ ਰਹੇ ਹਾਂ। ਔਰ ਮੈਂ ਕਹਿ ਸਕਦਾ ਕਿ ਜਿਸ ਦਿਨ ਲੋਕ ਜਾਗਰੂਕ ਹੋ ਗਏ, ਕੈਂਪ ਲਾ ਗਏ, ਵਿਸ਼ਵਕਰਮਾ ਵਰਗੀਆਂ ਯੋਜਨਾ, ਵਿਸ਼ਵਕਰਮਾ ਯੋਜਨਾ ਇੱਕ ਇਸ ਤਰ੍ਹਾਂ ਦੀ ਯੋਜਨਾ ਹੈ, ਗਰੀਬ ਪਰਿਵਾਰ ਦੇ ਮੈਂਬਰ ਨੂੰ ਜਿੱਥੇ ਟ੍ਰੇਨਿੰਗ ਦੇਣੀ ਹੈ, ਜਿੰਨੇ ਦਿਨ ਟ੍ਰੇਨਿੰਗ ਦੇਣੀ ਹੈ ਉਹਦੀ ਦਿਹਾੜੀ ਨਾਲ ਦੇਣੀ ਹੈ ਤਾਂ ਕਿ ਉਹਦੇ ਘਰ ਦਾ ਚੁੱਲ੍ਹਾ ਚੱਲਦਾ ਰਹੇ। ਉਹ ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਫਿਰ ਉਹਨੂੰ ਇੱਕ ਕਿੱਟ ਦੇਣੀ ਹੈ, ਫਿਰ ਕਿੱਟ ਦੇਣ ਤੋਂ ਬਾਅਦ ਉਹਦਾ ਕੰਮ ਚੱਲੇ, ਜੇ ਲੋੜ ਪਵੇ ਤਾਂ ਸਬਸਿਡੀ ਤੇ ਲੋਨ, ਆਪਣੇ ਆਪ ਦਾ ਲੋਨ ਉਹਨੂੰ ਮਿਲ ਜਾਣਾ, ਬੈਂਕ ਦੇ ਕੋਲ ਜਾ ਕੇ ਕਹਿਣ ਦੀ ਲੋੜ, ਆਪਣੇ ਆਪ ਮਿਲ ਜਾਣਾ। ਤਾਂ ਮੈਂ ਕਹਿ ਸਕਦਾ ਕਿ ਜੇ ਗਰੀਬੀ ਖਤਮ ਹੋ ਸਕਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਦੀਆਂ ਸਕੀਮਾਂ ਰਾਹੀਂ ਖਤਮ ਹੋ ਸਕਦੀ ਹੈ। ਇਕੱਲੇ ਨਾਅਰੇ ਦਾਅਵੇ ਕਰਕੇ ਗਰੀਬੀ ਨਹੀਂ ਖਤਮ ਹੋ ਸਕਦੀ। ਇਹ ਲੋਕਾਂ ਵਾਸਤੇ ਜਿਹੜੀਆਂ ਮੋਦੀ ਸਾਹਿਬ ਨੇ ਦਿੱਤੀਆਂ ਸਕੀਮਾਂ, ਇਹਨਾਂ ਨਾਲ ਗਰੀਬੀ ਖਤਮ ਹੋ ਸਕਦੀ।
ਮੌਜੂਦਾ ਸਰਕਾਰ ਜਿਹੜਾ ਬਠਿੰਡਾ ਦਿਹਾਤੀ ਹਲਕਾ, ਇਹਦੇ ਚੋਂ ਕਈ ਵਾਰੀ ਕਈ ਬਦਲ ਗਏ, ਦੋ ਵਾਰੀ ਬਦਲ ਗਏ, ਲਾਵਾਰਸ ਜਿਹਾ ਸਮਝਦੇ ਆ ਲੋਕ ਵੀ ਜਿਵੇਂ ਬਠਿੰਡਾ ਦਿਹਾਤੀ ਦੇ ਲੋਕ, ਕਿਉਂਕਿ ਜਿਹੜੇ ਇਹਨਾਂ ਦੇ ਲੀਡਰ ਆ ਕਈ ਮੰਨ ਲਓ ਥਾਵਾਂ ਤੇ ਇਹੋ ਜਿਹੇ ਕੋਈ ਜੁਰਮਾਂ 'ਚ ਫਸ ਗਿਆ, ਤੇ ਇਹ ਕਿਵੇਂ ਦੇਖਦੇ ਆ ਤੁਸੀਂ ਵੀ ਇਹ ਕਿੱਥੇ ਖੜਾ ਹੈ?
ਤੁਸੀਂ ਮੀਤ ਜੀ ਇਕੱਲਾ ਬਠਿੰਡਾ ਦਿਹਾਤੀ 'ਚ ਰਹਿੰਦੇ ਹੋ, ਸਾਰੇ ਪੰਜਾਬ ਦੇ ਲੋਕ ਹੀ ਲਾਵਾਰਸ ਸਮਝਦੇ ਆ ਸਰਕਾਰ ਨੂੰ। ਇਹ ਸਾਰੇ ਪੰਜਾਬ ਦੇ ਐਮਐਲਏ ਦਾ ਹੀ ਹਾਲ ਹੈ, ਕਿਉਂਕਿ ਉਹ ਜਿਹੜੀ ਹੈਗੀ ਹੈ ਸਰਕਾਰ ਕੋਲੇ ਕੁਝ ਦੇਣ ਨੂੰ ਕੁਝ ਨਹੀਂ। ਪਹਿਲਾਂ ਲੋਕ ਠੇਕੇ ਚੱਲਦੇ ਸੀ, ਲੋਕਾਂ ਨੂੰ ਦਿਹਾੜੀ ਮਿਲਦੀ ਸੀ, ਮਜ਼ਦੂਰੀ ਮਿਲਦੀ ਸੀ, ਕਿਤੇ ਠੇਕਾ ਨਹੀਂ ਚੱਲ ਰਿਹਾ, ਕਿਤੇ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ, ਕਿਤੇ ਕੋਈ ਵੀ ਉਹ ਕੰਮ ਨਹੀਂ ਚੱਲ ਰਿਹਾ ਜਿਹਦੇ ਨਾਲ ਲੋਕਾਂ ਦਾ ਫਾਇਦਾ ਹੋ ਸਕੇ। ਜਿਹੜੇ ਐਮਐਲਏ ਨਾਲ ਚੁਣੇ ਗਏ ਆ, ਉਹ ਲੋਕੀ ਆਪਦਾ ਟਾਈਮ ਲੰਘਾ ਰਹੇ ਆ। ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਲੋਕਾਂ ਨਾਲੋਂ ਆਪਦਾ ਜਿਹੜਾ ਹੈ ਕਨੈਕਸ਼ਨ ਹੈ ਉਹ ਤੋੜ ਚੁੱਕੀ ਹੈ।